ਹਲਕਾ ਖਡੂਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਭੈਲ ਵਿਖੇ ਬੀਤੀ ਰਾਤ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਤਰਨਤਾਰਨ ਦੇ ਕੋਰ ਕਮੇਟੀ ਮੈਂਬਰ ਆਗੂ ਕੁਲਵੰਤ ਸਿੰਘ ਭੈਲ ਦੇ ਘਰ ਦੇ ਬਾਹਰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਘਰ ਦੇ ਬਾਹਰਲੇ ਗੇਟ ਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਗੇਟ ਦੇ ਦਰਵਾਜ਼ੇ ਦੇ ਵਿੱਚ ਗੋਲੀਆਂ ਲੱਗੀਆਂ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਵਿਅਕਤੀਆਂ ਨੇ ਪਹਿਲਾਂ ਇਸ ਘਰ ਨੂੰ ਜਾਂਦੀ ਮੇਨ ਬਿਜਲੀ ਦੀ ਸਪਲਾਈ ਵਾਲੀ ਤਾਰ ਨੂੰ ਕੱਟ ਕੇ ਬਿਜਲੀ ਬੰਦ ਕਰ ਦਿੱਤੀ, ਤਾਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ, ਤਾਂ ਜੋ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਕੈਦ ਨਾ ਹੋ ਸਕੇ। ਇਸ ਮੌਕੇ ਕੁਲਵੰਤ ਸਿੰਘ ਭੈਲ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਇਹਨਾਂ ਵਿਅਕਤੀਆਂ ਨੂੰ ਜਲਦ ਕਾਬੂ ਕੀਤਾ ਜਾਵੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਚੇਅਰਮੈਨ ਕੁਲਵੰਤ ਸਿੰਘ ਭੈਲ ਆ ਜੀ। ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਖਡੂਰ ਸਾਹਿਬ 'ਚ ਜਿਹੜਾ ਲੋਕਾਂ ਦੀ ਸੇਵਾ ਨਿਭਾ ਰਿਹਾ ਜੀ। ਤੇ ਇਹ ਜਿਹੜਾ
ਤੇ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਇੱਥੇ ਗੋਲੀਆਂ ਚੱਲੀਆਂ?
ਇਹ ਜੀ ਮੇਰੇ ਤੇ ਕੋਈ ਦੂਜਾ ਤੀਜਾ ਹੱਲਾ ਹੋ ਗਿਆ ਜੀ। ਤੇ ਇਸ ਵਾਰ ਤੇ ਜਿਹੜਾ ਗੁੰਡਾਗਰਦੀ ਦਾ ਐਡਾ ਨੰਗਾ ਨਾਚ ਹੋਇਆ ਕਿ ਜੀ ਸਾਰੀਆਂ ਹੱਦਾਂ ਪਾਰ ਹੋ ਗਈਆਂ। ਪਹਿਲਾਂ ਦਸ ਮਿੰਟ ਪਹਿਲਾਂ ਇਹਨਾਂ ਨੇ ਕੀ ਕੀਤਾ ਆ ਕੇ ਵੀ ਰਾਤ ਸਾਡੀ ਬੱਤੀ ਤਾਰ ਲਾਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੀ ਗੱਲ ਆ ਜੀ।
ਰਾਤ ਦੀ?
ਹਾਂ, ਪਹਿਲਾਂ ਆ ਕੇ ਬੱਤੀ ਬੰਦ ਕੀਤੀ ਆ। ਬੱਤੀ ਬੰਦ ਕਰਕੇ ਤੇ ਮੁੜ ਕੇ ਇਹਨਾਂ ਨੇ ਅੰਨ੍ਹੇਵਾਹ ਘਰ ਤੇ ਫਾਇਰਿੰਗ ਕੀਤੀ, ਅੰਨ੍ਹੇਵਾਹ ਜਿਹਨੂੰ ਆਪਾਂ ਕਹਿ ਦਈਏ। ਆਹ ਵੇਖ ਲਓ ਕਿੱਡੀ ਮੋਟੀ ਚਾਦਰ ਆ ਗੇਟ ਦੀ, ਆਰ ਪਾਰ ਕੱਢੀਆਂ ਪਈਆਂ ਸਾਰੀਆਂ। ਤੇ ਇੰਨਾ ਗੁੰਡਾਗਰਦੀ ਦਾ ਨੰਗਾ ਨਾਚ, ਇੰਨੀ ਬੇਰਹਿਮੀ, ਬੇਦਰਦੀ ਤੇ ਨਿਡਰਤਾ ਦੇ ਨਾਲ ਜਿਹੜਾ ਮੈਂ ਸਮਝਦਾ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਹੱਥੋਂ ਬਾਹਰ ਆ।
ਤੇ ਇੱਥੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ ਆਇਆ?
ਹਾਂਜੀ, ਸਵੇਰੇ ਸਵੇਰੇ ਡੀਐਸਪੀ ਸਾਹਿਬ ਦਾ ਫੋਨ ਆਇਆ ਸੀਗਾ। ਉਹਨਾਂ ਨੇ ਫਿਰ ਐਸਐਚਓ ਗੋਇੰਦਵਾਲ ਤੇ ਫਤਿਹਾਬਾਦ ਚੌਂਕੀ ਇੰਚਾਰਜ ਤੇ ਆਪਣੀ ਸਾਰੀ ਟੀਮ ਭੇਜੀ ਸੀ। ਉਹ ਆ ਕੇ ਤੇ ਆਪਦੀ ਕਾਰਵਾਈ ਕਰਕੇ ਬਿਆਨ ਬਿਊਨ ਦਾ ਮੌਕੇ ਦਾ ਜਾਇਜ਼ਾ ਲੈ ਗਏ ਆ। ਤੇ ਹੁਣ ਦੇਖੋਗੇ ਅਗਲੀ ਕਾਰਵਾਈ ਕਦੋਂ ਤੱਕ ਉਹ ਦੋਸ਼ੀਆਂ ਤੱਕ ਪਹੁੰਚਦੇ ਆ।
ਕੀ ਲੱਗਦਾ ਤੁਹਾਨੂੰ, ਪਤਾ ਲੱਗਾ ਕਿਹਨਾਂ ਨੇ ਗੋਲੀਆਂ ਚਲਾਈਆਂ?
ਮੈਨੂੰ ਇਹ ਤਾਂ ਨਹੀਂ ਪਤਾ ਜੀ ਕਿੰਨਾ ਚਲਾਈਆਂ, ਪਰ ਮੈਂ ਇਹ ਜ਼ਰੂਰ ਚੇਤਾਵਨੀ ਦੇ ਦੇਣਾ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਸਾਡੇ ਵਰਗੇ ਬੰਦੇ ਜਿਹੜੇ ਲੋਕਾਂ ਦੇ ਨਾਲ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਚੁੱਕਣ ਵਾਲੇ ਨਹੀਂ ਸੇਫ, ਤੇ ਆਮ ਜਨਤਾ ਦਾ ਕੀ ਹਾਲ ਹੋਊਗਾ? ਆਮ ਜਨਤਾ ਦੇ ਘਰੋਂ ਨਿਕਲਣ ਲੱਗਿਆ ਵੀ ਡਰਦੀ ਹੁਣ ਇੰਨੇ ਭੈ 'ਚ ਆ। ਦੂਜੀ ਗੱਲ, ਜੇ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਸੇ ਦਾ ਕੋਈ ਵੀ ਨੁਕਸਾਨ ਹੁੰਦਾ ਤੇ ਮੈਂ ਸਰਕਾਰ ਨੂੰ ਚੇਤਾਵਨੀ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਹੋਏਗਾ।
ਹਲਕਾ ਖਡੂਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਭੈਲ ਵਿਖੇ ਬੀਤੀ ਰਾਤ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਤਰਨਤਾਰਨ ਦੇ ਕੋਰ ਕਮੇਟੀ ਮੈਂਬਰ ਆਗੂ ਕੁਲਵੰਤ ਸਿੰਘ ਭੈਲ ਦੇ ਘਰ ਦੇ ਬਾਹਰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਘਰ ਦੇ ਬਾਹਰਲੇ ਗੇਟ ਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਗੇਟ ਦੇ ਦਰਵਾਜ਼ੇ ਦੇ ਵਿੱਚ ਗੋਲੀਆਂ ਲੱਗੀਆਂ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਵਿਅਕਤੀਆਂ ਨੇ ਪਹਿਲਾਂ ਇਸ ਘਰ ਨੂੰ ਜਾਂਦੀ ਮੇਨ ਬਿਜਲੀ ਦੀ ਸਪਲਾਈ ਵਾਲੀ ਤਾਰ ਨੂੰ ਕੱਟ ਕੇ ਬਿਜਲੀ ਬੰਦ ਕਰ ਦਿੱਤੀ, ਤਾਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ, ਤਾਂ ਜੋ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਕੈਦ ਨਾ ਹੋ ਸਕੇ। ਇਸ ਮੌਕੇ ਕੁਲਵੰਤ ਸਿੰਘ ਭੈਲ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਇਹਨਾਂ ਵਿਅਕਤੀਆਂ ਨੂੰ ਜਲਦ ਕਾਬੂ ਕੀਤਾ ਜਾਵੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਚੇਅਰਮੈਨ ਕੁਲਵੰਤ ਸਿੰਘ ਭੈਲ ਆ ਜੀ। ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਖਡੂਰ ਸਾਹਿਬ 'ਚ ਜਿਹੜਾ ਲੋਕਾਂ ਦੀ ਸੇਵਾ ਨਿਭਾ ਰਿਹਾ ਜੀ। ਤੇ ਇਹ ਜਿਹੜਾ
ਤੇ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਇੱਥੇ ਗੋਲੀਆਂ ਚੱਲੀਆਂ?
ਇਹ ਜੀ ਮੇਰੇ ਤੇ ਕੋਈ ਦੂਜਾ ਤੀਜਾ ਹੱਲਾ ਹੋ ਗਿਆ ਜੀ। ਤੇ ਇਸ ਵਾਰ ਤੇ ਜਿਹੜਾ ਗੁੰਡਾਗਰਦੀ ਦਾ ਐਡਾ ਨੰਗਾ ਨਾਚ ਹੋਇਆ ਕਿ ਜੀ ਸਾਰੀਆਂ ਹੱਦਾਂ ਪਾਰ ਹੋ ਗਈਆਂ। ਪਹਿਲਾਂ ਦਸ ਮਿੰਟ ਪਹਿਲਾਂ ਇਹਨਾਂ ਨੇ ਕੀ ਕੀਤਾ ਆ ਕੇ ਵੀ ਰਾਤ ਸਾਡੀ ਬੱਤੀ ਤਾਰ ਲਾਈ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੀ ਗੱਲ ਆ ਜੀ।
ਰਾਤ ਦੀ?
ਹਾਂ, ਪਹਿਲਾਂ ਆ ਕੇ ਬੱਤੀ ਬੰਦ ਕੀਤੀ ਆ। ਬੱਤੀ ਬੰਦ ਕਰਕੇ ਤੇ ਮੁੜ ਕੇ ਇਹਨਾਂ ਨੇ ਅੰਨ੍ਹੇਵਾਹ ਘਰ ਤੇ ਫਾਇਰਿੰਗ ਕੀਤੀ, ਅੰਨ੍ਹੇਵਾਹ ਜਿਹਨੂੰ ਆਪਾਂ ਕਹਿ ਦਈਏ। ਆਹ ਵੇਖ ਲਓ ਕਿੱਡੀ ਮੋਟੀ ਚਾਦਰ ਆ ਗੇਟ ਦੀ, ਆਰ ਪਾਰ ਕੱਢੀਆਂ ਪਈਆਂ ਸਾਰੀਆਂ। ਤੇ ਇੰਨਾ ਗੁੰਡਾਗਰਦੀ ਦਾ ਨੰਗਾ ਨਾਚ, ਇੰਨੀ ਬੇਰਹਿਮੀ, ਬੇਦਰਦੀ ਤੇ ਨਿਡਰਤਾ ਦੇ ਨਾਲ ਜਿਹੜਾ ਮੈਂ ਸਮਝਦਾ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਹੱਥੋਂ ਬਾਹਰ ਆ।
ਤੇ ਇੱਥੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ ਆਇਆ?
ਹਾਂਜੀ, ਸਵੇਰੇ ਸਵੇਰੇ ਡੀਐਸਪੀ ਸਾਹਿਬ ਦਾ ਫੋਨ ਆਇਆ ਸੀਗਾ। ਉਹਨਾਂ ਨੇ ਫਿਰ ਐਸਐਚਓ ਗੋਇੰਦਵਾਲ ਤੇ ਫਤਿਹਾਬਾਦ ਚੌਂਕੀ ਇੰਚਾਰਜ ਤੇ ਆਪਣੀ ਸਾਰੀ ਟੀਮ ਭੇਜੀ ਸੀ। ਉਹ ਆ ਕੇ ਤੇ ਆਪਦੀ ਕਾਰਵਾਈ ਕਰਕੇ ਬਿਆਨ ਬਿਊਨ ਦਾ ਮੌਕੇ ਦਾ ਜਾਇਜ਼ਾ ਲੈ ਗਏ ਆ। ਤੇ ਹੁਣ ਦੇਖੋਗੇ ਅਗਲੀ ਕਾਰਵਾਈ ਕਦੋਂ ਤੱਕ ਉਹ ਦੋਸ਼ੀਆਂ ਤੱਕ ਪਹੁੰਚਦੇ ਆ।
ਕੀ ਲੱਗਦਾ ਤੁਹਾਨੂੰ, ਪਤਾ ਲੱਗਾ ਕਿਹਨਾਂ ਨੇ ਗੋਲੀਆਂ ਚਲਾਈਆਂ?
ਮੈਨੂੰ ਇਹ ਤਾਂ ਨਹੀਂ ਪਤਾ ਜੀ ਕਿੰਨਾ ਚਲਾਈਆਂ, ਪਰ ਮੈਂ ਇਹ ਜ਼ਰੂਰ ਚੇਤਾਵਨੀ ਦੇ ਦੇਣਾ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਸਾਡੇ ਵਰਗੇ ਬੰਦੇ ਜਿਹੜੇ ਲੋਕਾਂ ਦੇ ਨਾਲ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਚੁੱਕਣ ਵਾਲੇ ਨਹੀਂ ਸੇਫ, ਤੇ ਆਮ ਜਨਤਾ ਦਾ ਕੀ ਹਾਲ ਹੋਊਗਾ? ਆਮ ਜਨਤਾ ਦੇ ਘਰੋਂ ਨਿਕਲਣ ਲੱਗਿਆ ਵੀ ਡਰਦੀ ਹੁਣ ਇੰਨੇ ਭੈ 'ਚ ਆ। ਦੂਜੀ ਗੱਲ, ਜੇ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਸੇ ਦਾ ਕੋਈ ਵੀ ਨੁਕਸਾਨ ਹੁੰਦਾ ਤੇ ਮੈਂ ਸਰਕਾਰ ਨੂੰ ਚੇਤਾਵਨੀ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਹੋਏਗਾ।